ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਔਟ ਜਨਮ ਕੇ ਦੁਖ ਗਵਾਇਓ ਔਟ ਜਨਮ ਕੇ ਦੁਖ ਗਵਾਇਓ ਜੋ ਚਹਤ ਸੋਈ ਮਨ ਪਾਇਓ ਜਸ ਗਾਓ ਸੰਤ ਜਨਾ ਮਿਲ ਹਰ ਜਸ ਗਾਓ ਸੰਤ ਜਨਾ ਮਿਲ ਹਰ ਜਸ ਗਾਓ ਸੰਤ ਜਨਾ ਮਿਲ ਸ੍ਰੀ ਇਕ ਓੰਕਾਰ ਸਤਿਗੁਰ ਪਰਸਾਦਾਂ ਬਿਲਾਵਲ ਮਹਲਾ 5 ਆਪਣੇ ਬਾਲਕ ਆਪ ਰੱਖੇਨ ਬਾਰ ਬ੍ਰਹਮਗੁਰ ਦੇਵਾ ਸੁਖ ਸ਼ਾਂਤ ਸਹਿਜ ਆਨੰਦ ਭੈ ਪੂਰਨ ਭਈ ਸੇਵਾ ਆਪਣੇ ਬਾਲਕ ਆਪ ਰੱਖੇਨ ਬ੍ਰਹਮ ਗੁਰ ਦੇਵਾ ਸੁਖ ਸ਼ਾਂਤ ਸਹਜ ਆਨੰਦ ਭੈ ਪੂਰਨ ਭਈ ਸੇਵਾ ਰਹਾ ਭਗਤ ਜਨਾ ਕੀ ਬੇਨਤੀ ਕੁਣੀ ਪ੍ਰਭਿਆ ਆਪਾ ਰੋਗ ਮਿਟਾਏ ਜਿਵਾਲੇ ਅਨ ਜਾ ਕਾ ਵਡ ਪਰਤਾਪ ਦੁਖ ਹਮਾਰੇ ਬਖਸ਼ ਅਨ ਆਪਣੀ ਕਲਤਾਰੀ ਮਨ ਬਾਛਤ ਫਲ ਦਿੱਤੇ ਹਨ ਨਾਨਕ ਬਲਿਹਾਰੀ ਦੁਖ ਹਮਾਰੇ ਬਖਸ਼ ਅਨ ਆਪਣੀ ਕਲਤਾਰੀ ਮਨ ਬਾਛਤ ਫਲ ਦਿੱਤੇ ਹਨ ਨਾਨਕ ਬਲਿਹਾਰੀ